ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਕੀ ਹਾਲ ਚਾਲ ਹੈ? ਉਮੀਦ ਹੈ ਵੀ ਸਾਰੇ ਠੀਕ ਹੋਵੋਗੇ। ਤੇ ਤੁਹਾਡਾ ਸਵਾਗਤ ਹੈ ਆਪਣੀ ਇੱਕ ਨ- ਹੋਰ ਨਵੀਂ ਵੀਡੀਓ 'ਚ। ਹਾਂਜੀ, ਅੱਜ ਆਪਾਂ ਜਾ ਰਹੇ ਹਾਂ ਜੀ ਆਪਣੇ ਸ਼ਹਿਰ ਢੁਆਣੇ। ਮੇਰੇ ਨਾਲ ਉਹੀ ਦੋ ਪੁਰਾਣੇ ਬੰਦੇ ਨੇ, ਸ਼ੇਰੂ ਤੇ ਰਾਜੂ। ਅੱਜ ਆਪਾਂ ਚੱਲੇ ਆ ਸ਼ੇਰੂ ਦਾ ਸਰਟੀਫਿਕੇਟ ਲੈਣ। ਸ਼ੇਰੂ ਨੇ ਆਈਲੈਟਸ ਕੀਤੀ ਸੀਗੀ, ਉਸ ਤੋਂ ਬਾਅਦ ਵਿਹਲਾ ਸੀਗਾ ਤੇ ਕੰਪਿਊਟਰ ਵਗੈਰਾ ਸਿੱਖਣ ਲੱਗ ਪਿਆ ਸੀਗਾ। ਦੋ ਤਿੰਨ ਮਹੀਨੇ ਦਾ ਕੋਰਸ ਸੀ ਜਿਹੜਾ ਇਹਨੇ ਕੀਤਾ ਤੇ ਅੱਜ ਸੈਂਟਰ ਵਾਲਿਆਂ ਦਾ ਫੋਨ ਆਇਆ ਸੀ ਵੀ ਆਪਦਾ ਸਰਟੀਫਿਕੇਟ ਲੈ ਜਾਓ ਆ ਕੇ। ਆਹ ਰਸਤੇ 'ਚ ਅਸੀਂ ਸਟੇ ਕੀਤਾ ਹੈ। ਜਾਮਣਾਂ ਲੱਗੀਆਂ ਹੋਈਆਂ, ਬੰਦੇ ਕਹਿੰਦੇ ਵੀ ਜਾਮਣਾਂ ਖਾਣੀਆਂ। ਇੱਥੇ ਬਹੁਤ ਜਾਮਣਾਂ ਲੱਗੀਆਂ ਹੋਈਆਂ ਆ, ਪੂਰੇ ਸਾਰੇ ਜਾਮਣਾਂ ਦੇ ਦਰਖਤ ਹੀ ਨੇ। ਰਾਜੂ ਆ ਜਾ ਭਰਾ, ਬਸ ਕਰ।
ਭਰਾਵਾ, ਮੁੱਲ ਲੈ ਕੇ ਖਾ ਲਾਂਗੇ ਕੋਈ।
ਹਾਂਜੀ, ਆਪਾਂ ਢਵਾਣੇ ਇੰਟਰ ਕਰ ਚੁੱਕੇ ਆ ਤੇ ਮੁੰਡਿਓ ਦੱਸੋ ਪਹਿਲਾ ਕੰਮ ਕੀ ਕਰਨਾ ਹੈ?
ਪਹਿਲਾਂ ਸੈਂਟਰ ਜਾਣਾ।
ਪਹਿਲਾਂ ਇਹਦਾ ਸਰਟੀਫਿਕੇਟ।
ਪਹਿਲਾਂ ਲੈ ਕੇ ਆਣਾ ਹੈ ਸਰਟੀਫਿਕੇਟ ਸ਼ੇਰੂ ਦਾ ਜਾ ਕੇ। ਸਰਟੀਫਿਕੇਟ ਤੋਂ ਬਾਅਦ ਕੀ ਕਰਨਾ ਹੈ?
ਉਸ ਤੋਂ ਬਾਅਦ ਅਸੀਂ ਲੈਣੇ ਨੇ ਬਿਸਕੁਟ ਭੁਜੀਆ। ਫਿਰ ਅਸੀਂ ਖਾ- ਹਾਂ, ਫਿਰ ਅਸੀਂ ਲੈਣੀ ਗੋਲੂ ਤੋਂ ਪਾਰਟੀ।
ਬਿਸਕੁਟ ਭੁਜੀਆ ਲੈਣਾ ਹੈ।
ਟੌਪ ਕੀਤਾ ਸਾਡੇ ਮੁੰਡੇ ਨੇ।
ਅੱਜ ਖਾਣਾ ਕੀ ਹੈ? ਨਹੀਂ ਖਾ ਖਵਾਣਾ ਕੀ ਹੈ? ਖਾਣਾ ਨਹੀਂ, ਅੱਜ ਤੁਸੀਂ ਖਵਾਣਾ ਕੀ ਹੈ?
ਚੌਮੀਨ ਖਾਣੀ ਹੈ ਮਾਡਰਨ ਵਾਲੇ ਦੀ, ਨਾਲ ਪੀਣਾ ਕੋਕ।
ਅੱਛਾ ਜੀ, ਨਾਲ ਲਾਹੌਰੀ ਜੀਰਾ ਪੀਣਾ ਹੈ ਕਿ ਕੋਕ?
ਕੋਕ, ਕੋਕ।
ਕੋਕ। ਹਾਂ। ਲੋ ਜੀ, ਆ ਗਿਆ ਆਪਣੇ ਢਵਾਣੇ ਦਾ ਪੁਰਾਣਾ ਬੱਸ ਸਟੈਂਡ। ਹੁਣ ਆਪਾਂ ਜਾ ਰਹੇ ਆ ਸ਼ੇਰੂ ਦੇ ਸੈਂਟਰ, ਉੱਥੋਂ ਸਰਟੀਫਿਕੇਟ ਚੱਕ ਕੇ ਇਹਦਾ ਤਾਂ ਫਿਰ ਦੂਸਰੇ ਕੰਮ ਕਰਦੇ ਆ। ਗਰਮੀ ਕਰਕੇ ਬਾਜ਼ਾਰ 'ਚ ਰੌਣਕ ਬਹੁਤ ਘੱਟ ਆ। ਮੈਨੂੰ ਲੱਗਦਾ ਲੋਕੀ ਜਾਂ ਤਾਂ ਸਵੇਰੇ ਸਵੇਰੇ ਆਉਂਦੇ ਹੋਣਗੇ ਤੇ ਜਾਂ ਫਿਰ ਸ਼ਾਮ ਨੂੰ। ਇਸ ਟਾਈਮ ਤਾਂ ਇੰਨੀ ਜ਼ਿਆਦਾ ਰੌਣਕ ਹੈ ਨਹੀਂ ਬਾਜ਼ਾਰ 'ਚ। ਇਹ ਹੈ ਜੀ ਆਪਣਾ ਬਰਾੜ ਚੌਂਕ। ਬਰਾੜ ਚੌਂਕ ਤੋਂ ਆਹ ਸਿੱਧੀ ਸੜਕ ਜਾਊਗੀ ਸ਼ੇਰੂ ਦੇ ਸੈਂਟਰ ਨੂੰ।
ਕਿਸੇ ਟਾਈਮ ਅਸੀਂ ਵੀ ਆਉਂਦੇ ਹੁੰਦੇ ਸੀਗੇ ਟਵਾਣੇ ਪੜ੍ਹਨ, ਦੋ ਹਜ਼ਾਰ ਦਸ ਗਿਆਰਾਂ ਦੀਆਂ ਗੱਲਾਂ, ਉਹਨਾਂ ਬਹੁਤ ਟਾਈਮ ਹੋ ਗਿਆ। ਆਹ ਸੜਕ ਆਪਣੀ ਜਾ ਰਹੀ ਹੈ ਜੀ ਨਵੇਂ ਬੱਸ ਸਟੈਂਡ ਨੂੰ। ਆਹ ਆ ਗਿਆ ਸ਼ੇਰੂ ਦਾ ਸੈਂਟਰ। ਸ਼ੇਰੂ, ਕੀ ਨਾਮ ਹੈ ਸੈਂਟਰ ਦਾ ਇਹ?
Creative network.
ਆ ਰਿਹਾ ਜੀ ਕ੍ਰੀਏਟਿਵ ਨੈਟਵਰਕ। ਇੱਥੋਂ ਆਪਾਂ ਲੈਣ ਆਏ ਆ ਸ਼ੇਰੂ ਦਾ ਸਰਟੀਫਿਕੇਟ। ਆ ਜੀ ਕ੍ਰੀਏਟਿਵ ਨੈਟਵਰਕ ਕੰਪਿਊਟਰ ਸੈਂਟਰ।
ਪੱਕਾ ਪੰਦਰਾਂ ਹਜ਼ਾਰ।
ਲਓ ਜੀ, ਆਪਾਂ ਪਹੁੰਚ ਗਏ ਹਾਂ ਸੈਂਟਰ ਤੇ ਇੱਥੇ ਰਿਸੈਪਸ਼ਨ ਤੇ ਕੋਈ ਬੈਠਾ ਨਹੀਂਗਾ ਤੇ ਰਾਜੂ ਇਸ ਟਾਈਮ ਜੋਬਲੈਸ ਹੈ। ਤੇ ਰਾਜੂ ਕਹਿੰਦੇ ਵੀ ਜੇ ਇਹਨਾਂ ਕੋਲ ਰਿਸੈਪਸ਼ਨ ਵਾਸਤੇ ਕੋਈ ਬੰਦਾ ਨਹੀਂ ਹੈਗਾ ਤੇ ਜਾਂ ਇਹ ਸੈਲਰੀ ਨੀਅਰ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੇਣਗੇ ਤਾਂ ਰਾਜੂ ਇਹਨੂੰ ਜੁਆਇਨ ਕਰ ਸਕਦਾ ਹੈ। ਅਸੀਂ ਤਾਂ ਸੋਚਿਆ ਸੀ ਵੀ ਜਾ ਕੇ ਏਸੀ 'ਚ ਬਵਾਂਗੇ, ਪਰ ਇੱਥੇ ਤਾਂ ਅਸੀਂ ਪੱਖਾ ਵੀ ਆਪ ਹੀ ਆ ਕੇ ਚਲਾਇਆ, ਸੈਲਫ ਸਰਵਿਸ ਆ। ਲਓ ਜੀ, ਸ਼ੇਰੂ ਦੇ ਸੈਂਟਰ ਵਾਲੇ ਕਹਿੰਦੇ ਨੇ ਵੀ ਅੱਧਾ ਘੰਟਾ ਠਹਿਰ ਕੇ ਆਇਓ, ਸਰਟੀਫਿਕੇਟ ਹਜੇ ਰੈਡੀ ਨਹੀਂਗਾ।
ਪ੍ਰਿੰਟ ਹੋਣ ਵਾਸਤੇ ਗਿਆ ਹੋਇਆ।
ਤੇ ਹੁਣ ਆਪਾਂ ਆਪਦੇ ਕੋਈ ਹੋਰ ਛੋਟੇ ਮੋਟੇ ਕੰਮ ਕਰ ਲਈਏ।
ਜਿਹੜੀ ਬ੍ਰੇਕ ਹੀ ਨਹੀਂ ਹੋਈ। ਇੰਨੀ ਟਾਈਮ ਕਿੰਨੇ ਕਰਾਈ ਬ੍ਰੇਕ?
ਬਾਜ਼ਾਰ ਚੱਲੇ ਆ। ਹੁਣ ਆਪਾਂ ਜਾਣੇ ਪਏ ਆ ਜੀ ਸੌਦੇ ਵਾਲੀ ਦੁਕਾਨ ਤੇ। ਇੱਥੋਂ ਰਾਜੂ ਲਊਗਾ ਬਿਸਕੁਟ ਤੇ ਮੈਂ ਵੀ ਸਮਾਨ ਦੇਖਣਾ। ਆ ਆਪਾਂ ਪਹੁੰਚ ਗਏ ਆ ਜੀ ਸੌਦੇ ਵਾਲੀ ਦੁਕਾਨ ਤੇ। ਰਾਜੂ ਨੇ ਵੀ ਬਿਸਕੁਟ ਲੈਣੇ ਨੇ ਤੇ ਮੈਂ ਵੀ ਬਿਸਕੁਟ ਹੀ ਲੈਣੇ ਨੇ। ਬਿਸਕੁਟ ਦੀ ਚਾਹੀਦੀ ਹੈ ਆਪਾਂ ਨੂੰ ਇੱਕ ਪੇਟੀ। ਅੰਕਲ ਜੀ, ਪਾਰਲੇ ਜੀ ਦੀ ਪੇਟੀ ਮਿਲ ਜੇਗੀ ਨਾ ਬਿਸਕੁਟਾਂ ਦੀ, ਜਿਹੜੇ ਛੋਟੇ ਹੁੰਦੇ ਨੇ?
ये पांच वाली है।
ਕਿੰਨੇ ਦੀ ਹੈ ਜੀ ਇੱਕ ਜਾਂ?
छह सौ तीस है जी।
ਛੇ ਸੌ ਤੀਹ ਜੀ।
ਦਸ ਕਰ ਦੂੰ ਅੰਕਲ ਇੱਕ ਵਾਰ।
ਵਧੀਆ ਜੀ।
ਫੁੱਲ ਪੇਟੀ ਛੇ ਸੌ ਤੀਹ ਦੀ।
ਕਰਨੀ ਕਲੀਅਰ ਕਰਨਾ, ਕਲੀਅਰ ਕਰ। ਠੀਕ ਹੈ।
ਹਾਂਜੀ, ਸਮਾਨ ਸਿਰਫ ਰਾਜੂ ਨੇ ਹੀ ਲਿਆ। ਮੈਂ ਜਿਹੜੇ ਬਿਸਕੁਟ ਪੁੱਛੇ ਸੀਗੇ, ਉਹੀ ਇੱਥੇ ਰੇਟ ਏ ਤੇ ਉਹੀ ਪਿੰਡ ਏ। ਫਿਰ ਮੈਂ ਸੋਚਿਆ ਚਲੋ ਪਿੰਡੋਂ ਹੀ ਲੈ ਲਾਂਗੇ। ਹਾਂਜੀ, ਹੁਣ ਆਪਾਂ ਆਏ ਸੀਗੇ ਪੰਸਾਰੀ ਦੀ ਦੁਕਾਨ ਤੇ। ਰਾਜੂ ਨੇ ਚੀਆ ਸੀਡਸ ਲੈਣੇ ਨੇ, ਕਹਿੰਦਾ ਵੀ ਜਦੋਂ ਨਿੰਬੂ ਪਾਣੀ ਬਣਾਵਾਂਗੇ ਤਾਂ ਉਹਦੇ ਚ ਪਾ ਸਕਦੇ ਆ।
ਕਿੰਨੇ ਟਾਈਮ ਪਹਿਲਾਂ ਕਿੰਨੇ ਹੋ ਗਏ? ਇੱਕ ਤਾਂ ਆ ਲਿਆ। ਵਿਸਾਖਾ ਰਾਮ ਦਾ ਨਹੀਂ ਆਉਂਦਾ ਹੁਣ? ਨਾ ਨਾ, ਇਹਦੇ ਵਿਸਾਖਾ ਰਾਮ।
ਰਾਜੂ, ਕੀ ਕੁਛ ਲਿਆ? ਭੁਜੀਆ ਲਿਆ?
ਭੁਜੀਆ ਤੇ ਚੀਆ।
ਚੀਆ ਸੀਡਸ ਲਏ ਨੇ।
ਸੱਤਰ ਰੁਪਏ।
ਭੁਜੀਆ ਲਿਆ।
ਆ ਮਿਰਚਾਂ ਲੈ ਗਏ।
ਪਤਾ ਨਹੀਂ। ਹਾਂ, ਮੇਰੇ ਕੋਲ ਪਾ ਲਫਾਫੇ ਚ ਆਪਣੇ ਲਈ।
ਹਾਂਜੀ, ਹੁਣ ਆਪਾਂ ਆ ਗਏ ਆਪਣੀ ਲੱਕੜ ਮਾਰਕੀਟ 'ਚ ਤੇ ਲੱਕੜ ਮਾਰਕੀਟ 'ਚ ਹੀ ਮਾਡਰਨ ਵਾਲਿਆਂ ਦਾ ਰੈਸਟੋਰੈਂਟ ਹੈ। ਰਾਜੂ, ਹੁਣ ਮੈਂ ਇਹ ਸਮਝਾਂ ਵੀ ਆਪਾਂ ਮਾਡਰਨ ਵਾਲਿਆਂ ਦੇ ਚੱਲੇ ਆ ਚਾਉਮੀਨ ਖਾਣ?
ਹਾਂ, ਚਾਉਮੀਨ।
ਹਾਂਜੀ, ਰਾਜੂ ਨੇ ਯੈਸ ਕਰਤੀ ਏ, ਕਹਿੰਦਾ ਵੀ ਹੁਣ ਆਪਾਂ ਚਾਉਮੀਨ ਖਾਣ ਚੱਲੇ ਆ। ਚਾਉਮੀਨ ਤੋਂ ਬਗੈਰ ਕੋਈ ਹੋਰ ਆਪਸ਼ਨ ਨਹੀਂ ਹੋ ਸਕਦੀ?
ਦੋਸਤਾਂ ਹੈ, ਬਹੁਤ ਆਪਸ਼ਨਾਂ ਨੇ ਉੱਥੇ।
ਨਹੀਂ, ਜਿੱਦਾਂ ਹੁਣ ਗਰਮੀ ਹੈ, ਗਰਮੀ 'ਚ ਤਾਂ ਚਾਉਮੀਨ ਖਾ ਕੇ ਹੋਰ ਤੰਗ ਹੋਵਾਂਗੇ।
ਕੋਲਡ ਡਰਿੰਕ ਪੀਵਾਂਗੇ ਨਾਲ ਆਪਾਂ ਜਾਂ Juice.
Cold drink? Juice ਕਿਹੜਾ, ਅਨਾਰਾਂ ਵਾਲਾ ਪਿਆਓਗੇ?
ਨਹੀਂ, ਇੰਨਾ ਇਹ ਆਪਾਂ ਚੈਨਲ ਨਹੀਂ ਚੱਲਿਆ।
ਮੈਂ ਵੀ ਰਾਜੂ ਕਹਿੰਦਾ ਵੀ ਮੈਂ ਅਨਾਰਾਂ ਵਾਲਾ ਜੂਸ ਨਹੀਂ ਪਿਆ ਸਕਦਾ, ਕੋਲਡ ਡਰਿੰਕ ਹੀ ਪਿਆਉਂਗਾ। ਆ ਆਪਾਂ ਪਹੁੰਚ ਗਏ ਜੀ ਮਾਡਰਨ ਵਾਲਿਆਂ ਦੇ। ਆ ਜਦੋਂ ਗਿਆਰ੍ਹਵੀਂ ਤੇ ਬਾਰ੍ਹਵੀਂ ਚ ਢਵਾਣੇ ਆਉਂਦੇ ਹੁੰਦੇ ਸੀਗੇ ਤਾਂ ਮਾਡਰਨ ਵਾਲਿਆਂ ਦੇ ਬਹੁਤ ਆਉਂਦੇ ਸੀਗੇ। ਅੱਜ ਮੈਨੂੰ ਲੱਗਦਾ ਮੈਂ ਦਸ ਕੇ ਗਿਆਰਾਂ ਸਾਲਾਂ ਬਾਅਦ ਇੱਥੇ ਵਾਪਸ ਆਇਆ। ਕੋਈ ਮੈਨੂੰ ਰਾਜੂ ਲੈ ਕੇ ਆਇਆ, ਕਹਿੰਦਾ ਇਹਨਾਂ ਦੀ ਚਾਉਮੀਨ ਬਹੁਤ ਵਧੀਆ। ਆਪਾਂ ਹੁਣ ਆ ਗਏ ਮਾਡਰਨ ਵਾਲਿਆਂ ਦੇ, ਇੱਥੇ ਬੈਠੇ ਆ ਤਾਂ ਦੇਖਦੇ ਆ ਬੰਦੇ ਆਪਣੇ ਕੀ ਆਰਡਰ ਕਰਦੇ ਨੇ।
ਇੱਕ ਵੈਜ ਚਾਉਮੀਨ ਫੁੱਲ,
ਆ ਮੇਰੇ ਨਾਲ ਦੋ ਬੰਦੇ ਆਏ ਨੇ ਅੱਜ, ਰਾਜੂ ਤੇ ਸ਼ੇਰੂ। ਰਾਜੂ, ਕੀ ਆਰਡਰ ਕੀਤਾ ਹੈ?
ਇੱਕ ਵੈਜ ਚਾਉਮੀਨ।
ਵੈਜ ਚਾਉਮੀਨ ਫੁੱਲ ਕੇ ਹਾਫ, ਕੀ ਹੁੰਦਾ?
ਫੁੱਲ ਫੁੱਲ।
ਫੁੱਲ। ਤੇ ਕੋਲਡ ਡਰਿੰਕ ਕਿਹੜਾ ਹੈ? ਹੈ?
ਕੋਲਡ ਡਰਿੰਕ ਦੇਖਦੇ ਆ, ਉਹ ਬੋਲ
ਕੋਲਡ ਡਰਿੰਕ ਉਹ ਕੋਕ ਤਾਂ ਸਹੀ ਨਹੀਂ ਹੈ ਮੇਰੇ ਹਿਸਾਬ ਨਾਲ।
ਲਿਮਕਾ ਪੀਵਾਂਗੇ।
ਲਿਮਕ ਤੇਰਾ ਫੇਵਰੇਟ ਹੈ ਲਿਮਕਾ?
ਲਿਮਕਾ ਮੇਰਾ all time favourite.
All time favourite.
Cold drink ਦੇ ਪੈਸੇ ਤੁਸੀਂ ਲੈਣੇ, ਤੂੰ ਡੇਢ ਸੌ ਹੀ ਦੇਣਾ ਹੈ।
ਇੱਧਰ ਦੇਖ ਲਓ ਜੀ, ਸ਼ੇਰੂ ਹੁਣ ਆਇਆ ਤਾਂ ਸਿਰਫ ਚਾਉਮੀਨ ਦੇ ਪੈਸੇ ਦੇਣੇ ਨੇ, ਮੈਂ ਕੋਲ। ਇਹ ਤਾਂ ਬਹੁਤ ਗਲਤ ਗੱਲ ਏ। ਜਿਹੜਾ ਕੰਪਿਊਟਰ ਦਾ ਇਹਨੇ ਪੇਪਰ ਦਿੱਤਾ ਸੀਗਾ, ਸਰਟੀਫਿਕੇਟ ਲੈਣ ਆਏ ਆ, ਇਹ ਉਹਦੇ ਚੋਂ ਫਸਟ ਆਇਆ, ਪਹਿਲੇ ਨੰਬਰ ਤੇ ਆਇਆ। ਪਿੰਡੋਂ ਤਾਂ ਅਸੀਂ ਇਹੀ ਕਹਿ ਕੇ ਤੁਰੇ ਸੀ ਵੀ ਤੂੰ ਪਾਰਟੀ ਦੇਣੀ ਏ। ਹੁਣ ਇਹ ਮਾਡਰਨ ਚ ਆ ਕੇ ਇੱਥੇ ਬਹਿ ਕੇ ਤੇ ਇਹ ਕਹਿੰਦਾ ਪਿਆ ਵੀ ਨਹੀਂ, ਮੈਂ ਤਾਂ ਸਿਰਫ ਚਾਉਮੀਨ ਸਪਾਂਸਰ ਕਰ ਸਕਦਾ, ਕੋਲਡ ਡਰਿੰਕ ਦਾ ਤੁਸੀਂ ਆਪ ਵੇਖ ਲਓ। ਤੇ ਮੈਂ ਤਾਂ ਰਾਜੂ ਦੇ ਭਰੋਸੇ ਆਇਆ। ਰਾਜੂ ਵੇਖਦੇ ਆ ਕੋਈ ਮੈਜਿਕ ਕਰਦਾ ਤਾਂ।
ਨਹੀਂ, ਵਧੀਆ ਹੀ ਬਣਦਾ।
ਆਹ ਚੀਜ਼ ਜਿਹੜੀ ਪਾਣੀ ਵਾਲੀ ਚੀਜ਼ ਹੈ ਨਾ, ਪਾਣੀ ਦੇ ਗਲਾਸ ਲਿਆ ਕੇ ਰੱਖ ਦਿੰਦੇ ਨੇ, ਇਹ ਸਿਰਫ ਆਪਾਂ ਨੂੰ ਇੰਡੀਆ 'ਚ ਹੀ ਵੇਖਣ ਨੂੰ ਮਿਲ ਸਕਦੀ ਹੈ।
ਹੂੰ
ਜੇ ਆਪਾਂ ਬਾਹਰ ਦੀ ਗੱਲ ਕਰੀਏ ਤਾਂ ਇਹ ਚੀਜ਼ ਹੈ ਨਹੀਂ ਗੀ। ਜਿਵੇਂ ਆਪਾਂ ਕਦੇ ਕਦੇ ਦੂਸਰੇ ਰੈਸਟੋਰੈਂਟਾਂ 'ਚ ਜਾਂਦੇ ਆ, ਛੋਲੇ ਸਮੋਸੇ ਨਾਲ ਉਹ ਜੱਗ ਤੇ ਪਾਣੀ ਦੇ ਗਲਾਸ ਲਿਆ ਕੇ ਰੱਖ ਦਿੰਦੇ ਨੇ।
ਹੂੰ
ਇਹ ਚੀਜ਼ ਆਪਣੇ ਇੰਡੀਆ 'ਚ ਹੀ ਹੈ। ਬਾਹਰ ਕਿਤੇ ਵੀ ਜਾਓਗੇ ਤਾਂ ਉਹਨਾਂ ਨੇ ਸਿਰਫ ਤੁਹਾਨੂੰ ਬੋਤਲ ਲਿਆ ਕੇ ਦੇ ਦੇਣੀ ਹੈ, ਆਹ ਚੱਕੋ ਬੋਤਲ ਤੇ ਪੀਓ।
ਉਹਦੇ ਪੈਸੇ ਪੇ ਕਰੋ।
ਹਾਂ, ਉਹਦੇ ਅਲੱਗ ਤੋਂ ਪੈਸੇ ਪੇ ਕਰੋ। ਪਰ ਪਤਾ ਨਹੀਂ ਹੁੰਦਾ, ਹੋ ਸਕਦਾ ਭਾਵੇਂ ਆਪਾਂ ਨੂੰ ਇੱਕ ਗਲਾਸ ਦਿੰਦੇ ਨੇ, ਇਹ ਵੀ ਚਾਰਜ ਕਰਦੇ ਹੀ ਹੁਣ ਤਾਂ ਕੀ ਕਹਿ ਸਕਦੇ ਆ।
ਨਹੀਂ ਨਹੀਂ, ਇਹ ਪੈਸੇ ਨਹੀਂ।
ਦੋ ਦਿਨ ਪਹਿਲਾਂ ਤਾਂ ਬਾਰਿਸ਼ ਹੋ ਕੇ ਹਟੀ ਹੈ ਵੈਸੇ, ਪਰ ਅੱਜ ਫਿਰ ਬਹੁਤ ਜ਼ਿਆਦਾ ਗਰਮੀ ਹੈ। ਬੱਦਲ ਤਾਂ ਵੈਸੇ ਅੱਜ ਵੀ ਹੈਗੇ ਨੇ, ਪਰ ਦੇਖੋ ਜਾਂ ਬਾਰਿਸ਼ ਆਉਂਦੀ ਹੈ ਕਿ ਨਹੀਂ। ਜੂਨ ਦਾ ਮਹੀਨਾ ਜਾ ਰਿਹਾ, ਜੂਨ 'ਚ ਤਾਂ ਵੈਸੇ ਗਰਮੀ ਵੀ ਜ਼ਿਆਦਾ ਹੁੰਦੀ ਹੈ।
ਆਪਣੀ ਚਾਉਮੀਨ ਆ ਗਈ ਹੈ, ਚੱਕੋ ਜੀ। ਰਾਜੂ, ਇਹ ਫੁੱਲ ਏਡਾ ਕੀ ਹੁੰਦਾ?
ਹਾਂ।
ਮਹਿੰਗਾਈ ਹੋ ਗਈ ਜ਼ਿਆਦੀ। ਆਹ ਕਿੰਨੇ ਦਾ?
ਤੇ ਚਾਲੀ।
ਇੱਕ ਸੌ ਚਾਲੀ ਰੁਪਏ ਦੀ ਆ ਚਾਉਮੀਨ ਹੈ ਜੀ। ਇੰਡੀਆ 'ਚ ਵੀ ਬਹੁਤ ਮਹਿੰਗਾਈ ਹੋ ਗਈ ਹੈ।
ਧਿਆਨ ਨਾਲ ਬਾਤ।
ਸ਼ੇਰੂ ਸਰਵ ਕਰੇਗਾ ਹੁਣ ਸਾਰਿਆਂ ਨੂੰ ਕਿ ਆਪਦੇ ਵਾਸਤੇ ਹੀ ਪਾਣਾ ਪਿਆ?
ਸਭ ਕਰਾਂ।
ਹਾਂ, ਇਹ ਇਹ ਸਿਆਣਾ ਬੱਚਾ। ਦੇਖਣ ਨੂੰ ਤਾਂ ਲੱਗਦੀ ਹੈ ਜੀ ਟੇਸਟੀ ਹੈ। ਸ਼ਿਮਲਾ ਮਿਰਚਾਂ ਜਿਹੜੀਆਂ ਆਪਣੇ ਖੇਤਾਂ 'ਚ ਲੱਗੀਆਂ, ਸਾਨੂੰ ਪਤਾ ਹੈ ਵੀ ਉੱਥੇ ਬਹੁਤ ਸਪਰੇਅ ਹੁੰਦੀ ਹੈ। ਆਪਾਂ ਘਰੇ ਇੱਕ ਦਿਨ ਹੀ ਬਣਾਈਆਂ।
ਮੁਸ਼ਕ ਮਾਰਦੀਆਂ ਨੇ।
ਤੇ ਇੱਥੇ ਦੇਖ ਲਓ ਜੀ, ਮਸਾਲੇ ਮਸੂਲੇ ਜਦੋਂ ਪੈ ਜਾਂਦੇ ਨੇ ਤਾਂ ਫਿਰ ਮੱਲੋ ਮੱਲੀ ਖਾਣ ਨੂੰ ਜੀ ਕਰਦਾ। Thank you Sheru ਜੀ। ਚਲੋ ਜੀ, ਚੈੱਕ ਚੈੱਕ ਮੈਂ ਕਰਦਾ, ਤੁਸੀਂ ਦੇਖੋ।
ਓਏ ਕਾਲ ਹੈ ਕੋਕ ਦੋ।
ਵਾਹ, ਹੈ ਤਾਂ ਟੇਸਟੀ।
ਮਾੜਾ ਜਿਹਾ ਦਵਾਂਗਾ।
ਰਾਜੂ, ਉਹਦਾ ਬੱਤੇ ਦਾ ਜੁਗਾੜ ਤਾਂ ਕਰਦੇ।
हाँ, कोल्ड ड्रिंक भैया, एक लिम्का देना लीटर वाली।
ਲੋ ਜੀ, ਰਾਜੂ ਨੇ ਲਿਮਕਾ ਕਰਤੀ ਆਰਡਰ ਤੇ ਇਧਰੋਂ ਚਾਉਮੀਨ ਵੀ ਪੂਰੀ ਟੇਸਟੀ ਹੈ। ਚਲੋ ਮਿਲਦੇ ਆ ਜੀ ਤੁਹਾਨੂੰ ਝੱਟ ਠਹਿਰ ਕੇ, ਆਪਾਂ ਪਹਿਲਾਂ ਚਾਉਮੀਨ ਖਾ ਲਈਏ। ਹਾਂਜੀ, ਚਾਉਮੀਨ ਆਪਾਂ ਖਾ ਲਈਏ, ਨਾਲ ਪੀਤਾ ਸੀਗਾ ਲਿਮਕਾ।
ਰਾਜੂ ਨੂੰ ਮੈਨੂੰ ਪੰਜਾਹ ਰੁਪਏ ਦੇਣੇ ਆ।
ਇੱਧਰ ਸ਼ੇਰੂ ਨਾਟ ਗਿਆ ਸੀਗਾ, ਕਹਿੰਦਾ ਵੀ ਮੈਂ ਤਾਂ ਸਿਰਫ ਚਾਉਮੀਨ ਸਪਾਂਸਰ ਕਰਨੀ ਏ। ਤੇ ਪੈਸੇ ਤਾਂ ਹੁਣ ਵੀ ਅ, ਲਿਮਕੇ ਦੇ ਸ਼ੇਰੂ ਨੇ ਹੀ ਦਿੱਤੇ ਨੇ, ਪਰ ਉਹ ਰਾਜੂ ਨੇ ਵਟੇ ਨੇ। ਹੁਣ ਸ਼ੇਰੂ ਕਹਿੰਦਾ ਪਿਆ ਵੀ ਰਾਜੂ, ਮੈਂ ਤੇਰੇ ਤੋਂ ਪੰਜਾਹ ਰੁਪਏ ਲੈਣੇ ਨੇ, ਲੀਟਰ ਵਾਲੀ ਬੋਤਲ ਪੀਤੀ ਸੀਗੀ। ਤੇ ਹੁਣ ਆਪਾਂ ਚੱਲੇ ਆ, ਰਾਜੂ ਦੀ ਪੱਗ ਛੋਟੀ ਕਰਾਣੀ ਏ। ਪੁਰਾਣੇ ਬੱਸ ਸਟੈਂਡ ਪਾਸੇ ਜਾਵਾਂਗੇ, ਉਧਰ ਕੱਪੜੇ ਵਾਲੀ ਦੁਕਾਨ ਏ
ਮਜ਼ਾ ਆ ਗਿਆ।
ਤੇ ਉੱਥੇ ਫਿਰ ਆਪਾਂ ਦਾਲਾਂ ਦੂਲਾਂ ਲਵਾਂਗੇ, ਦਾਲਾਂ, ਰੈੱਡ ਬੀਨਸ ਲਵਾਂਗੇ, ਅਹ ਛੋਲੇ ਲਵਾਂਗੇ।
ਆ ਗਿਆ ਕਿ ਨਾ?
ਇਹ ਹੈ ਜੀ ਲੱਕੜ ਮਾਰਕੀਟ।
ਸ਼ਹਿਰ ਧਵਾਣਾ।
ਟੋਹਾਣੇ ਨੂੰ ਕਹਿੰਦੇ ਜੀ ਪਚਾਸੀ ਪਿੰਡ ਲੱਗਦੇ ਆ।
ਇੱਕ ਸੌ ਇੱਕ।
ਇੱਕ ਸੌ ਇੱਕ ਹੋ ਗਏ, ਇੱਕ ਸੌ ਇੱਕ ਪਿੰਡ ਲੱਗਦੇ ਆ ਜੀ। ਤੇ ਟੋਹਾਣਾ ਮੋਸਟ ਫੇਮਸ ਸਿਟੀ ਹੈ ਫੈਸ਼ਨ ਦੇ ਮਾਮਲੇ 'ਚ। ਕਿਸੇ ਤਰ੍ਹਾਂ ਦਾ ਤੁਸੀਂ ਕੱਪੜਾ ਲੈਣਾ ਹੈ, ਸ਼ੂਜ਼ ਲੈਣੇ ਨੇ, ਲੇਡੀਜ਼ ਆਈਟਮ ਲੈਣੀ ਹੈ, ਬਹੁਤ ਜਨਤਾ ਆਉਂਦੀ ਹੈ ਟੋਹਾਣੇ। ਇਹ ਤਾਂ ਹੁਣ ਗਰਮੀ ਕਰਕੇ ਥੋੜਾ ਜਿਹਾ ਰਸ਼ ਘਟਿਆ ਹੋਇਆ ਹੈ, ਨਹੀਂ ਤਾਂ ਬਾਜ਼ਾਰ 'ਚ ਤਾਂ ਏਦਾਂ ਮੋਟਰਸਾਈਕਲ ਇੰਨੀ ਆਰਾਮ ਨਾਲ ਨਹੀਂ ਚੱਲ ਸਕਦਾ, ਕਿਉਂਕਿ ਇਹ ਕੁਛ ਬਾਜ਼ਾਰ ਭੀੜ ਹੈ, ਸਾਈਡਾਂ ਤੇ ਮੋਟਰਸਾਈਕਲ ਲੱਗੇ ਹੁੰਦੇ ਆ।
ਹਾਂਜੀ, ਆਪਾਂ ਪਹੁੰਚ ਚੱਲੇ ਆ ਕੱਪੜੇ ਵਾਲੀ ਦੁਕਾਨ ਤੇ। ਇੱਥੇ ਕਟਵਾਵਾਂਗੇ ਰਾਜੂ ਦੀ ਪੱਗ ਤੇ ਫਿਰ ਕੋਈ ਦੂਸਰਾ ਕੰਮ ਕਰਾਂਗੇ। ਹੋਰ ਅੰਕਲ ਕਿਵੇਂ ਆ? ਹੋਰ ਸੇਠ ਜੀ ਕਿਵੇਂ ਗਰਮੀ ਕੀਤੀ ਖੜੇ ਜੀ? ਹੋਰ ਜੀ।
ਦੇਵੋ ਪਾਣੀ ਪੂਣੀ ਦੇਵੋ, ਕਿੱਥੇ ਗੱਲ ਹੈ, ਵਿਦੇਸ਼ ਹੈ।
ਨਹੀਂ, ਇਹ ਹੁਣੇ ਤਾਂ ਉੱਧਰ ਮੋਟਰ ਨਾਲ ਗਏ ਸੀਗੇ, ਕੋਲਡ ਡਰਿੰਕ ਪੀ ਕੇ ਆਇਆ।
ਨਹੀਂ, ਫੋਨ ਕੀ ਕਮੀ ਲਾ ਰਹੇ?
ਇਹ ਤਾਂ YouTube ਤੇ ਵੀਡੀਓ ਬਣਾ ਕੇ ਪਾਈ ਦੀਆਂ ਹੁਣ।
ਅੱਛਾ, ਆਂਦੇ ਵੀਡੀਓ।
ਹਾਂ, ਤੇ ਹੁਣ ਇੱਥੇ ਦੁਕਾਨ ਤੇ ਸੀਗੇ।
ਆ ਪੱਗ ਛੋਟੀ ਕਰ ਯਾਰ, ਮਾਰ ਕੁੱਤੇ ਨਾਲ।
ਰਾਜੂ ਦੀ ਵੀਡੀਓ ਬਣਾਈ ਹੈ।
ਤੁਹਾਡੀ ਹੀ ਬਣਦੀ ਵੀ ਇਹ, ਰਾਜੂ ਦੀ ਨਹੀਂ।
ਤੇਰੀ ਬਣਾਤੀ, ਤੇਰੀ ਦੁਕਾਨ ਫੇਮਸ ਕਰ ਦੇਣੀ ਕਹਿੰਦਾ ਚੱਲ।
ਵਲੌਗਸ ਹੈ।
ਬਲੌਗ ਸਾਂ ਤੂੰ ਮੀਟਰ ਮਾਰ ਉਹਨੂੰ।
ਸਾਰੇ ਅੰਕਲ ਜਿਹਨੇ ਰਾਜੂ ਦੀ ਪੱਗ ਕੱਟਣੀ ਏ।
ਐਸੇ ਨਹੀਂ ਕੱਟਣੀ ਆ, ਸਾਢੇ ਪੰਜ ਮੀਟਰ ਕਰ ਦੇ।
ਹੈਂ?
ਲਾੜੋ ਦਾ ਫੇਰ ਵੀ ਨਹੀਂ ਪੂਰਾ ਆਇਆ ਕਾਕਾ।
सिलाई तो सिलाई करा रखी है।
ਆਹੋ ਪਹਿਲਾਂ ਆ ਜਾ ਅੰਕਲ, ਮੈਦਾਨੇ ਜੰਗ ਮੇ।
फिर मित अंकल काटे हैं मेरे से, टेढ़ी ना कटनी भाई।
ਲੈ ਵੀ ਆ ਜਾ ਅੰਕਲ, ਕੱਟ ਦੇ ਪੱਗ ਮੁੰਡੇ ਦੀ।
ਪ੍ਰੈਸ ਨਹੀਂ ਕਰਨੀ।
प्रेस भी कर।
ਆਪਾਂ ਫੇਰ ਆ ਗਏ ਆ ਸ਼ੇਰੂ ਦੇ ਸੈਂਟਰ। ਉਹਨਾਂ ਨੇ ਕਿਹਾ ਸੀ ਵੀ ਇੱਕ ਵਜੇ, ਸਵਾ ਇੱਕ ਵਜੇ ਆ ਜਿਓ, ਤੇ ਦੁਪਹਿਰ ਦੇ ਇੱਕ ਵੱਜ ਚੁੱਕਿਆ ਹੁਣ। ਤੇ ਹੁਣ ਦੇਖਦੇ ਆ ਇਹ ਕੀ ਕਹਿੰਦੇ ਨੇ। ਚਲੋ ਵੀ ਸ਼ੇਰੂ, ਪਤਾ ਕਰਕੇ ਆਓ।
ਫਿਰ ਸਾਨੂੰ ਕਚੌਰੀ ਖਵਾ ਦੇ। ਹੈ ਉਹ ਕਰਤਾ ਨਾ ਤੇ ਮੈਂ ਹੁਣ ਕਚੌਰੀ ਖਾ ਲੈਣੀ।
ਚਲੋ ਕਰੋ ਪਤਾ।
ਕੀ ਗੱਲ ਆ
ਲੈ ਵੀ ਰਿਸੈਪਸ਼ਨ ਫਿਰ ਖਾਲੀ ਏ। ਮੈਨੂੰ ਲੱਗਦਾ ਵੀ ਰਾਜੂ ਨੂੰ ਇੱਥੇ ਕੰਮ ਦਿਵਾਉਣਾ ਹੀ ਪੈਣਾ।
ਯਾਰ, ਮੇਰਾ ਚਸ਼ਮਾ ਇੱਥੇ
ਐਟਲੀਸਟ ਬੰਦਾ ਤਾਂ ਬੈਠਾ ਹੋਊਗਾ ਕੋਈ ਨਾ ਕੋਈ।
ਟਾਇਰ ਲੱਗੇ ਹੋਇਆ।
ਸ਼ੇਰੂ ਦਾ ਚਸ਼ਮਾ ਇੱਥੇ ਰਹਿ ਗਿਆ ਸੀ, ਹੁਣ ਚਸ਼ਮਾ ਲੱਭ ਨਹੀਂ ਰਿਹਾ। ਜਦੋਂ ਇੱਥੋਂ ਗਏ ਸੀ ਤਾਂ ਐਵੇਂ ਸੀ ਵੀ ਚਸ਼ਮਾ ਇੱਥੇ ਹੋਊਗਾ, ਪਰ ਚਸ਼ਮਾ ਹੈ ਨਹੀਂਗਾ।
ਉਹ ਮੇਰਾ ਅੰਦਰ ਬੈਠਾ ਗੋਲੂ, ਅੰਦਰ ਬੈਠਾ ਮੇਰਾ ਬੈਠਾ। ਆ ਫੜ ਫਿਰ।
ਸਿਮਰਨ ਚੱਲਿਆ ਅੰਦਰ, ਸ਼ੇਰੂ ਦੇਖਦੇ ਆ ਕੀ ਕਹਿੰਦਾ। ਚਲੋ ਜੀ, ਫਾਈਨਲੀ ਸ਼ੇਰੂ ਦਾ ਸਰਟੀਫਿਕੇਟ ਮਿਲ ਗਿਆ ਆਪਾਂ ਨੂੰ।
ਸੂਰਿਆ ਦਾ ਤਾਂ ਮੇਰੇ ਘਰੀ, ਉਹ ਮੈਨੂੰ ਪੁੱਛਦਾ ਸੀਗਾ।
ਇੱਕ ਆਹ ਏ ਤੇ ਇੱਕ ਆਹ ਏ। ਮੇਨ ਕੰਮ ਆਪਣਾ ਆਹੀ ਸੀਗਾ ਅੱਜ ਦਾ। ਸ਼ੇਰੂ ਦੇ ਦੋ ਸਰਟੀਫਿਕੇਟ ਮਿਲ ਗਏ ਕੰਪਿਊਟਰ ਵਾਲੇ। ਤੇ ਬਸ ਹੁਣ ਆਪਾਂ ਇਸ ਤੋਂ ਬਾਅਦ, ਰਾਜੂ ਕੀ ਕੁਛ ਖਾਣਾ ਪੀਣਾ ਹੈ? ਗੰਨੇ ਦਾ ਜੂਸ। ਇਸ ਤੋਂ ਬਾਅਦ ਰਾਜੂ ਕਹਿੰਦਾ ਵੀ ਗੰਨੇ ਦਾ ਜੂਸ ਪੀਵਾਂਗੇ, ਗਰਮੀ ਬਹੁਤ ਹੈ ਬਾਹਰ। ਹਾਂਜੀ ਦੋਸਤੋ, ਆਪਾਂ ਆ ਗਏ ਵਾਪਸ ਪਿੰਡ ਤੇ ਇਹ ਸੀਗਾ ਅੱਜ ਦਾ ਆਪਣਾ ਵਲੋਗ। ਤੁਹਾਨੂੰ ਫਿਰ ਰਿਕੁਐਸਟ ਆ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਸੀਂ ਤੁਹਾਡੇ ਵਾਸਤੇ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ।
ਓਕੇ ਜੀ, ਧੰਨਵਾਦ। ਪਹੁੰਚ ਗਏ ਆਪਾਂ ਘਰੇ।